ਭਾਈ, ਐਵੇਂ ਗੱਡੀ ਵਾਲੀ ਲੱਗਦੀ ਨਹੀਂ। ਉਹ ਕਹਿੰਦਾ ਟੋਪਾ ਪਾਣਾ ਹੈਗਾ, ਪ੍ਰਧਾਨ ਕੋਈ ਲਿਆਓ ਤਾਂ ਸਹੀ ਸਾਹਮਣੇ। ਮੈਂ ਕਿਹਾ ਖਰੀਦ ਯਾਰ।
आ जाओ अंकल, आ जाओ। लीजिए, पानी पीजिए पहले, फिर मुझसे काम करते हैं। ठीक है, पानी पिला दीजिए।
ਤੁਰਾਣਾ ਸ਼ੁਰੂ ਹੋਇਆ ਜੀ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦਾ ਸਫਾਈ ਸੇਵਕਾਂ ਦਾ, ਜਿਹੜੇ ਹਮੇਸ਼ਾ ਹੀ, ਚਾਹੇ ਉਹ ਗਰਮੀ ਅੱਤ ਦੀ ਆ, ਚਾਹੇ ਅੱਤ ਦੀ ਸਰਦੀ ਆ, ਇਹ ਵਿਚਾਰੇ ਸਤਿਕਾਰਯੋਗ ਹਮੇਸ਼ਾ ਸਫਾਈ ਕਰਦੇ ਰਹਿੰਦੇ ਨੇ। ਔਰ ਕੁਝ ਕਮੀਆਂ ਪੇਸ਼ੀਆਂ ਰਹਿੰਦੀਆਂ ਸੀ, ਜਿਵੇਂ ਕੋਈ ਕੋਈ ਸੜਕ ਇਸ ਪਰ ਟੁੱਟੀ ਹੋਈ ਆ, ਕੋਈ ਟਾਇਲ ਉਖੜੀ ਹੋਈ ਆ, ਕੋਈ ਰੋਡ ਜਾਲੀ ਟੁੱਟੀ ਹੋਈ ਆ। ਉਹਦੇ ਕਰਕੇ ਇੱਕ ਸਾਂਝਾ ਅਸੀਂ ਬਲਕਿ ਸਾਰੇ ਸੜਕਾਂ ਵਾਲੇ, ਸੀਵਰੇਜ ਪਾਣੀ ਵਾਲੇ, ਸਫਾਈ ਵਾਲੇ ਤੇ ਸਾਰੇ ਤਹਿਬਜ਼ਾਰੀ ਵਾਲੇ ਇਕੱਠੇ ਕਰਕੇ ਇੱਕ ਮੁਹਿੰਮ ਚਲਾਈ ਆ ਵੀ ਉਹ ਸਾਰੇ ਕੰਮ ਇਕੱਠੇ ਹੋ ਜਾਣ। ਇਹ ਮੁਹਿੰਮ ਤਾਂ ਹਮੇਸ਼ਾ ਚੱਲਦੀ ਰਹਿੰਦੀ ਆ। ਇਹ ਸਤਿਕਾਰਯੋਗ ਸਫਾਈ ਸੇਵਕ, ਤੁਹਾਨੂੰ ਮੈਂ ਪਹਿਲਾਂ ਹੀ ਕਹਿ ਕੇ ਵੀ ਚਾਹੇ ਅੱਤ ਦੀ ਸਰਦੀ, ਅੱਤ ਦੀ ਗਰਮੀ, ਇਹ ਸਫਾਈ ਕਰਦੇ ਹੀ ਰਹਿੰਦੇ ਨੇ ਵਿਚਾਰੇ। ਔਰ ਉਹ ਕਰੋਨਾ ਦੇ ਵਿੱਚ ਜਦੋਂ ਮਤਲਬ ਕਿ ਸ਼ਾਇਦ ਬ- ਮਤਲਬ ਕਿ ਪੁੱਤ, ਮਤਲਬ ਕਿ ਮਾਂ ਪੁੱਤ ਨੂੰ ਨਹੀਂ ਪਛਾਣਦੀ ਸੀਗੀ, ਪਿਓ ਪੁੱਤ ਨੂੰ ਨਹੀਂ ਪਛਾਣਦਾ ਸੀ, ਉਸ ਟਾਈਮ ਵੀ ਇਹ ਵਿਚਾਰੇ ਨੇ ਸਫਾਈ ਨਹੀਂ ਛੱਡੀ। ਉਸ ਟਾਈਮ ਵੀ ਮਤਲਬ ਕਿ ਗੰਦਗੀ ਸਾਫ਼ ਕਰਦੇ ਰਹੇ। ਬਿਮਾਰੀ ਤੋਂ, ਕਰੋਨਾ ਤੋਂ ਤਾਂ ਹੀ ਅਸੀਂ ਬਚੇ ਹਾਂ। ਤੇ ਪਰ ਇਹ ਜਿਹੜੀ ਮੁਹਿੰਮ ਚਲਾਈ ਆ ਅਸੀਂ ਇਕੱਠੇ ਹੋ ਕੇ, ਜਿਹੜੀਆਂ ਕੁਛ ਇਹਨਾਂ ਨੂੰ ਦਿੱਕਤਾਂ ਆਉਂਦੀਆਂ ਸੀ, ਕਹਿੰਦੇ ਸੀ ਕਿਤੋਂ ਸੜਕ ਮਤਲਬ ਕਿ ਉਖੜੇ ਹੋਏ ਟਾਇਲ ਆ ਜਾਂ ਕਿਤੋਂ ਰੋਡ ਜੋ ਡਾਲ ਟੁੱਟੀ ਹੈ, ਇਸ ਕਰਕੇ ਅਸੀਂ ਸਾਂਝਾ ਇੱਕ ਮਤਲਬ ਕਿ ਅ, ਇਹ ਅ, ਮੁਹਿੰਮ ਚਲਾਈ ਆ ਵੀ ਸਾਂਝੇ ਇਕੱਠੇ ਹੋ ਕੇ ਸਾਰਿਆਂ ਨੂੰ, ਸਾਰੇ ਪ੍ਰਸ਼ਾਸਨ ਨੂੰ ਇਕੱਠੇ ਹੋ ਕੇ ਇਹ ਕੀਤੀ ਜਾਵੇ। ਔਰ ਇਹ ਆਲਰੇਡੀ ਚੱਲਦੀ ਰਹੂਗੀ। ਹਫਤੇ ਦੇ ਵਿੱਚ ਇੱਕ ਜਾਂ ਦੋ ਦਿਨ ਇਸ ਤਰ੍ਹਾਂ ਦਾ ਮਤਲਬ ਕਿ ਹਮੇਸ਼ਾ ਆਊਗਾ ਵੀ ਇਕੱਠੇ ਹੋ ਕੇ ਇੱਕ ਮੁਹਿੰਮ ਚਲਾਈਏ ਤੇ ਤਾਂ ਕਿ ਜਿਹੜੇ ਅ, ਇਕੱਠੇ ਕੰਮ ਸਾਰੇ ਦੇ ਸਾਰੇ ਹੋ ਜਾਣ।
ਅੱਛਾ ਜੀ, ਤੇ ਜਿੱਥੇ ਭੋਲਾ ਸਾਹਿਬ ਦੇਖਿਆ ਜਾ ਰਿਹਾ ਕਿ ਐਮ- ਅਹ ਸੀਚੇਵਾਲ ਜੀ ਵੱਲੋਂ ਆਹ ਦਰਿਆ ਦੀ ਸਫਾਈ ਵੀ ਕੀਤੀ ਜਾ ਰਹੀ ਹੈ ਜੋਰਾਂ ਸ਼ੋਰਾਂ, ਦੂਜੇ ਪਾਸੇ ਟੈਂਕੀ ਵਾਲੀ ਰੋਡ ਤੇ ਬਹੁਤ ਮਤਲਬ ਕਿ ਗੋਬਰ ਰੋਡਾਂ ਦੇ ਉੱਤੇ ਆਇਆ ਹੋਇਆ, ਉਹਦਾ ਵੀ ਹੱਲ ਮਤਲਬ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਚੁਹੱਤਰ ਸਾਲ ਦਾ ਕੂੜਾ ਖਿਲਾਰਿਆ ਵਾ, ਤਾਂ ਹੀ ਤਾਂ ਸਾਨੂੰ ਝਾੜੂ ਫੜਾਇਆ ਪੰਜਾਬ ਦੇ ਲੋਕਾਂ ਨੇ। ਚੁਹੱਤਰ ਸਾਲ 'ਚ ਇਹਨਾਂ ਪਾਰਟੀਆਂ ਨੇ, ਚਾਹੇ ਅਕਾਲੀ ਸੀ, ਚਾਹੇ ਭਾਜਪਾ ਸੀ, ਚਾਹੇ ਕਾਂਗਰਸੀ, ਇਹਨਾਂ ਨੇ ਜਿਹੜਾ ਕੂੜਾ ਖਿਲਾਰਿਆ, ਗੰਦ ਪਾਇਆ ਤੇ ਫਿਰ ਸਾਨੂੰ ਮਤਲਬ ਕਿ ਬਾਨਵੇਂ ਐਮਐਲਏ ਦੇ ਕੇ ਝਾੜੂ ਫੜਾਇਆ ਵੀ ਤੁਸੀਂ ਸਫਾਈ ਕਰ ਦਿਓ ਚੰਗੀ ਤਰ੍ਹਾਂ। ਤੇ ਅੱਜ ਬਾਬਾ ਸੀਚੇਵਾਲ ਜੀ ਲੱਗੇ ਨੇ, ਸਰਕਾਰ ਸਾਰੀ ਲੱਗੀ ਹੋਈ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਆਸ਼ੀਰਵਾਦ ਨਾਲ ਅਸੀਂ ਸਾਰੇ ਹੀ ਅੱਜ ਲੱਗੇ ਹੋਏ ਆ। ਤੇ ਔਰ ਉਹ ਸਿਆਸਤ ਦੀ ਗੰਦਗੀ ਸਾਫ਼ ਕਰ ਰਹੇ ਨੇ ਅਰਵਿੰਦ ਕੇਜਰੀਵਾਲ ਜੀ, ਜਿਹੜਾ ਅ, ਉੱਪਰ ਵਾਲੇ ਸਾਨੂੰ ਝਾੜੂ ਫੜਾਇਆ। ਤੇ ਅਸੀਂ ਸਾਰੇ ਇਹ ਅੱਗ ਕੇ ਜਿਹੜੀਆਂ ਗਲੀਆਂ ਮੁਹੱਲਿਆਂ ਦੀਆਂ, ਚਾਹੇ ਉਹ ਬੁੱਢਾ ਦਰਿਆ ਵਾ, ਬੁੱਢਾ ਦਰਿਆ ਮਤਲਬ ਕਿ ਕਿਹੋ ਜਿਹਾ ਸੀਗਾ, ਮੋਤੀ ਵਰਗਾ ਪਾਣੀ ਚੱਲਦਾ ਸੀਗਾ ਔਰ ਪਾਣੀ ਪੀਂਦੇ ਹੁੰਦੇ ਸੀ ਲੋਕ। ਇਹਨਾਂ ਬੇਈਮਾਨ ਲੋਕਾਂ ਨੇ, ਜਿਹੜੇ ਪੁਰਾਣੀਆਂ ਸਰਕਾਰਾਂ ਕਰਕੇ ਗ- ਪ- ਚਲਾ ਗਏ ਨੇ, ਉਹਨਾਂ ਨੇ ਬੁ- ਬੁੱਢੇ ਦਰਿਆ ਤੋਂ ਗੰਦਾ ਨਾਲਾ ਬਣਾਤਾ।
ਇਹ ਇਹਨਾਂ ਦੀ ਨਾਕਾਮੀ ਦਾ ਨਤੀਜਾ ਸੀ। ਇਸ ਕਰਕੇ ਹੀ ਸਾਨੂੰ ਇਹਨਾਂ ਨੂੰ ਖੁੰਡੇ ਲੈਣ ਲਾਇਆ, ਇਸ ਕਰਕੇ ਸਾਨੂੰ ਝਾੜੂ ਫੜਾਇਆ, ਇਸ ਕਰਕੇ ਅਸੀਂ ਲੱਗੇ ਹੋਏ ਹਾਂ। ਪਰ ਮੈਂ ਕਿ ਮਾਫੀ ਮੰਗਣਾ ਚਾਹੁੰਦਾ ਮੈਂ ਸਾਰੀ ਸੰਗਤ ਤੋਂ, ਜਿਹੜਾ ਚੁਹੱਤਰ ਸਾਲ ਦਾ ਇਹਨਾਂ ਲੋਕਾਂ ਨੇ ਕੂੜਾ ਖਿਲਾਰਿਆ। ਆਪਾਂ ਵੀ ਸਮਝਦੇ ਹਾਂ ਵੀ ਤਿੰਨ ਸਾਲ 'ਚ ਸਾਫ਼ ਨਹੀਂ ਹੋ ਸਕਦਾ। ਅਸੀਂ ਕੋਸ਼ਿਸ਼ ਲੱਗੇ ਹਾਂ, ਬਹੁਤ ਜ਼ਿਆਦਾ ਕਰਤਾ ਤੇ ਬਹੁਤ ਰਹਿੰਦਾ ਵੀ ਹੈ ਤੇ ਉਹ ਹਰ ਹਾਲ 'ਚ ਕਰਾਂਗੇ। ਆਮ ਆਦਮੀ ਪਾਰਟੀ ਸਰਕਾਰ ਨੇ ਜੋ ਗਰੰਟੀ ਦਿੱਤੀ ਸੀ, ਅੱਜ ਹਰ ਗਰੰਟੀ 'ਚ ਉਹ ਛੇ ਸੌ ਯੂਨਿਟ ਦੀ ਗਰੰਟੀ ਆ, ਆਮ ਆਦਮੀ ਕਲੀਨਿਕ ਦੀ ਬਣਾਉਣ ਦੀ ਗਰੰਟੀ ਆ, ਸਕੂਲਾਂ ਬਣਾਉਣ ਦੀ ਗਰੰਟੀ ਆ, ਕਰੋੜ ਰੁਪਈਆ ਫੌਜੀਆਂ ਨੂੰ ਦੇਣ ਦੀ ਗਰੰਟੀ ਆ, ਸੜਕਾਂ ਬਣਾਉਣ ਦੀ ਗਰੰਟੀ ਆ ਔਰ ਹੈਲਥ, ਐਜੂਕੇਸ਼ਨ, ਇੰਪਲਾਈਮੈਂਟ ਮਤਲਬ ਕਿ ਨੌਕਰੀਆਂ ਦੇਣ ਦੀ ਗਰੰਟੀ ਆ, ਉਹ ਸਾਰੀਆਂ ਅੱਜ ਗਰੰਟੀਆਂ ਪੂਰੀਆਂ ਹੋ ਰਹੀਆਂ ਨੇ। ਕਹਿਣ ਦਾ ਮਤਲਬ ਲੰਮੇ ਸਮੇਂ ਤੋਂ ਜਿਹੜਾ ਮਤਲਬ ਕਿ ਕੂੜਾ ਖਿਲ ਰਿਹਾ ਸੀ ਉਹ ਸਾਫ਼ ਕਰਨ ਨੂੰ ਸਮਾਂ ਲੱਗ ਰਿਹਾ, ਪਰ ਚੰਗੀ ਤਰ੍ਹਾਂ ਜਿਹੜਾ ਪੰਜਾਬੀਆਂ ਨੇ ਸਾਨੂੰ ਝਾੜੂ ਫੜਾਇਆ ਨਾ, ਉਹਦੇ ਨਾਲ ਚੰਗੀ ਤਰ੍ਹਾਂ ਸਫਾਈ ਮਾਂਜ ਕੇ ਕਰਾਂਗੇ ਔਰ ਜੋ ਉਮੀਦ ਰੱਖੀ ਸੀ ਉਸ ਉਮੀਦ ਪੂਰੀ ਕਰਾਂਗੇ।
ਠੀਕ ਹੈ ਜੀ।
ਇੱਕ ਵੀਰ ਜੀ, ਪਹਿਲਗਾਮ ਤੇ ਜਿਹੜਾ
ਇੱਕ ਮਿੰਟ, ਇੱਕ ਛੋਟਾ ਜਿਹਾ ਹੋਰ, ਜਿਹੜਾ ਪਹਿਲਗਾਮ 'ਚ ਬਹੁਤ ਨਿੰਦਣਯੋਗ ਘਟਨਾ ਹੋਈ ਸੀ, ਉੱਤੇ ਵੀ ਦੋ।
ਬਿਲਕੁਲ, ਉਹ ਤਾਂ ਬਹੁਤ ਵੱਡਾ ਕਹਿ ਸਕਦੇ ਹਾਂ ਵੀ ਜਿਹੜਾ ਪਹਿਲਗਾਮ ਦੇ ਵਿੱਚ ਪਹਿਲਾਂ ਪੁਲਵਾਮਾ ਦੇ ਵਿੱਚ ਸਾਡੇ ਫੌਜੀ ਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਵਾ ਤੇ ਅੱਜ ਪਹਿਲਗਾਮ ਦੇ ਵਿੱਚ ਮੈਂ ਪਾਕ ਪਾਕਿਸਤਾਨ ਦੀ ਮਤਲਬ ਕਾਇਰਾਨਾ ਕਾਇਰਾਨਾ ਹਰਕਤ ਕਹਿ ਸਕਦੇ ਹਾਂ, ਕਾਇਰਾਨਾ ਹਰਕਤ ਨਾਲ ਆ ਕੇ ਮਤਲਬ ਕਿ ਲੁਕ ਛਿਪ ਕੇ ਤੇ ਸਾਡੇ ਮਤਲਬ ਕਿ ਭਾਰਤ ਦੇ ਸਪੂਤਾਂ ਨੂੰ ਸ਼ਹੀਦ ਕੀਤਾ ਵਾ। ਤੇ ਉਹ ਪਾਕਿਸਤਾਨ ਨੂੰ ਇਹ ਮਤਲਬ ਕਿ ਮਤਲਬ ਕਿ ਮੈਂ ਨਸੀਹਤ ਦੇਣੀ ਚਾਹੁੰਦਾ ਉਹਨਾਂ ਨੂੰ, ਮਤਲਬ ਕਿ ਦੱਸਣਾ ਚਾਹੁੰਦਾ ਵਾਂ, ਤੂੰ ਜਿੰਨੀ ਵਾਰੀ ਪਾਕਿਸਤਾਨ ਭਾਰਤ ਨਾਲ ਲੜਿਆ ਉਨੀ ਵਾਰੀ ਮੂੰਹ ਦੀ ਖਾਧੀ ਆ। ਅੱਜ ਤੂੰ ਰੋਟੀ ਤੋਂ ਆਵਾਚਾਰ ਹੋਇਆ ਹੋਇਆ, ਉਹ ਤੋਂ ਤੇ ਤੂੰ ਰੋਟੀ ਮਤਲਬ ਕਿ ਭਾਰਤ ਲਈ ਖਾਂਦੇ ਦੇਖੇ ਨਹੀਂ ਜਾ ਰਹੇ। ਤੇ ਇਹ ਤੈਨੂੰ ਦੱਸਣਾ ਚਾਹੁੰਦੇ, ਤੂੰ ਜਿੰਨਾ ਮਰਜ਼ੀ ਪੁੱਠੀਆਂ ਸਿੱਧੀਆਂ ਹਰਕਤਾਂ ਕਰ ਲਾ ਤੇ ਤੂੰ ਭਾਰਤ ਨੂੰ ਮਤਲਬ ਕਿ ਵਖੇਰ ਨਹੀਂ ਸਕਦਾ। ਭਾਰਤ ਮਤਲਬ ਕਿ ਇੱਕ ਪਰਿਵਾਰ ਦੀ ਤਰ੍ਹਾਂ ਵਾ, ਇੱਥੇ ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਨੇ ਤੇ ਉਹਦੇ ਦਿਮਾਗ ਦੀ ਗਲਤ ਫਹਿਮੀ ਆ ਵੀ ਅਸੀਂ ਇਹਨਾਂ ਨੂੰ ਖਤਮ ਕਰ ਦਿਆਂਗੇ। ਭਾਰਤ ਕਦੇ ਖਤਮ ਨਹੀਂ ਹੋਇਆ, ਪੰਜਾਬ ਕਦੇ ਖਤਮ ਨਹੀਂ ਹੋਇਆ। ਪੰਜਾਬ ਹਮੇਸ਼ਾ ਜਦੋਂ ਵੀ ਲੜਿਆ ਤੇ ਹੋਰ ਤਾਕਤ ਨਾਲ ਅੱਗੇ ਬਾਹਰ ਆਇਆ ਵਾ। ਭਾਜਪਾ ਨੂੰ ਵੀ ਅਪੀਲ ਕਰਨੀ ਚਾਹੁੰਦਾ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਵੀ ਅਪੀਲ ਕਰਨੀ ਚਾਹੁੰਦਾ। ਤੁਸੀਂ ਕਹਿੰਦੇ ਸੀ ਛੱਪਨ ਇੰਚ ਕਾ ਸੀਨਾ, ਤੇ ਕਿੱਥੇ ਆ ਤੁਹਾਡਾ ਛੱਪਨ ਇੰਚ ਦਾ ਸੀਨਾ? ਤੇ ਅੱਜ ਲੋੜ ਆ, ਗੱਲਾਂ ਦੀ ਲੋੜ ਨਹੀਂ, ਗੱਲਾਂ ਨਾਲ ਨਹੀਂ ਸਰਨਾ, ਅੱਜ ਜਵਾਬ ਦੇਣਾ ਪਊਗਾ, ਇਹਨਾਂ ਨੂੰ ਸਬਕ ਸਿਖਾਉਣਾ ਪਊਗਾ। ਮਤਲਬ ਕਿ ਉਹ ਕਹਿੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ, ਇਹ ਬਾਤਾਂ ਨਾਲ ਮੰਨਣਾ ਨਹੀਂ, ਇਹਨਾਂ ਤੇ ਲੱਤ ਫੇਰਨੀ ਪੈਣੀ, ਇਹਨਾਂ ਦੇ ਜੂਤ ਫੇਰਨਾ ਪੈਣਾ ਤੇ ਇਹਨਾਂ ਦੇ ਮਤਲਬ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਪੈਣਾ। ਤੇ ਮੋਦੀ ਸਾਹਿਬ ਨੂੰ, ਮਤਲਬ ਕਿ ਅਮਿਤ ਸ਼ਾਹ ਨੂੰ, ਮਤਲਬ ਕਿ ਭਾਜਪਾ ਸਰਕਾਰ ਨੂੰ ਕਹਿਣਾ ਚਾਹੁੰਦਾ, ਤੇ ਨਹੀਂ ਹੁੰਦਾ ਵੈਸੇ ਤਾਂ ਤੁਹਾਡਾ ਅਖਲਾਕੀ ਫਰਕੇ ਫਰਜ਼ ਬਣਦਾ ਵਾ, ਜੋ ਅੱਜ ਤੁਹਾਡੀ ਨਾਕਾਮੀ ਨਾਲ, ਤੁਹਾਡੀ ਮਤਲਬ ਕਿ ਇੰਟੈਲੀਜੈਂਸ ਦੀ ਨਾਕਾਮੀ ਨਾਲ ਅੱਜ ਇਹ ਬਗੇ ਵੱਡੀ ਘਟਨਾ ਵਾਪਰੀ ਆ। ਅੱਜ ਮਤਲਬ ਕਿ ਤੀਹ ਤੋਂ ਉੱਪਰ ਮਤਲਬ ਕਿ ਪਰਿਵਾਰ ਅੱਜ ਮਤਲਬ ਕਿ ਪੂਰਾ ਅੱਜ ਅੱਜ ਬਿਲਕੁਲ ਬਿਲਕੁਲ ਅਸਤੀਫਾ ਦੇਣਾ ਬਣਦਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਆਪਣੀ ਨਾਕਾਮੀ ਫੇਲ ਦੇ ਉਹ ਜ਼ਿੰਮੇਵਾਰੀ ਲੈ ਕੇ ਅਸਤੀਫਾ ਦੇਣ।
ਕਿਤੇ ਕਿਤੇ ਨਾ ਕਿਤੇ ਕਈ ਪਾਰਟੀਆਂ ਅ, ਅ, ਅਮਿਤ ਸ਼ਾਹ ਜੀ ਦਾ ਅਸਤੀਫਾ ਵੀ ਮੰਗ ਕਰ ਰਹੀਆਂ ਨੇ।
ਔਰ ਅਸੀਂ ਤਾਂ ਮਤਲਬ ਕਿ ਮੈਂ ਤਾਂ ਸਾਰੇ ਬੇਨਤੀ ਕਰਦਾ, ਬੇਨਤੀ ਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਭਾਰਤ ਵਾਸੀ ਇਕੱਠੇ ਆ। ਆਮ ਆਦਮੀ ਪਾਰਟੀ ਸਰਕਾਰ ਹਮੇਸ਼ਾ ਮਤਲਬ ਕਿ ਮਤਲਬ ਕਿ ਭਾਰਤ ਦੇ ਨਾਲ ਖੜੀ ਆ, ਇੰਡੀਆ ਦੇ ਨਾਲ ਖੜੀ ਆ ਤੇ ਜਿਹੜਾ ਪਾਕਿਸਤਾਨ ਦੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੀ ਇਹਨਾਂ ਦੀ ਘੋਰ ਨਿੰਦਾ ਵੀ ਕਰਦੇ ਆ ਤੇ ਔਰ ਸਰਕਾਰ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ, ਇਹਨਾਂ ਨੂੰ ਇੱਟ ਦਾ ਜਵਾਬ ਪੱਥਰਾਂ ਦਿਓ ਉਹਨਾਂ ਨੂੰ।
ਠੀਕ ਹੈ।
ਸੀਚੇਵਾਲ ਜੀ ਵੀ ਆਪ ਉੱਥੇ ਠੀਕਰੀ ਪਹਿਰਾ ਦੇ ਰਹੇ ਨੇ ਤੇ ਤੁਸੀਂ ਬੜੇ ਤੁਹਾਨੂੰ ਜਾਣਕਾਰੀ ਵੀ ਦੇ ਦੇਵਾਂ ਤੇ ਬੜਾ ਤੁਹਾਨੂੰ ਖੁਸ਼ੀ ਵੀ ਮਹਿਸੂਸ ਹੋਊਗੀ ਕਿ ਸਰਕਾਰ, ਪ੍ਰਸ਼ਾਸਨ ਸਵੇਰੇ ਤੜਕੇ ਚਾਰ ਵਜੇ ਆਪਣੀ ਡਿਊਟੀ ਤੇ ਹੁੰਦੇ ਆ ਜੀ। ਉਹ ਉੱਥੇ ਚੈੱਕ ਕਰ ਰਹੇ ਹੁੰਦੇ ਨੇ ਵੀ ਕਿਤੋਂ ਕੋਈ ਮਿਕਸਿੰਗ ਨਾ ਹੋ ਜਾਵੇ, ਤਾਂ ਜੋ ਅਸੀਂ ਜਿਹੜਾ ਇਹ ਸੁਪਨਾ ਦੇਖਿਆ ਬੁੱਢੇ ਦਰਿਆ ਨੂੰ ਮੁੜ ਬੁੱਢਾ ਦਰਿਆ ਬਣਾਉਣ ਵਾਸਤੇ ਔਰ ਇਸ ਕਲੰਕ ਨੂੰ ਲੁਧਿਆਣੇ ਚੋਂ ਹਟਾਉਣ ਵਾਸਤੇ, ਉਹਦੇ ਲਈ ਅਸੀਂ ਜਲਦੀ, ਮੈਨੂੰ ਉਮੀਦ ਹੈ ਕਿ ਕਾਮਯਾਬ ਹੋਵਾਂਗੇ। ਪਰ ਮੈਂ ਫਿਰ ਤੋਂ ਅਪੀਲ ਕਰਾਂਗੀ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਵੀ ਇਕੱਲਾ ਇਨਸਾਨ ਕਦੇ ਵੱਡਾ ਨਹੀਂ ਹੁੰਦਾ। ਆਓ ਰਲ ਕੇ ਪ੍ਰਣ ਕਰੀਏ ਔਰ ਜਿਸ ਖੁਆਬ ਨੂੰ ਅਸੀਂ ਸਾਰੇ ਰਲ ਕੇ ਦੇਖ ਰਹੇ ਹਾਂ, ਜਿਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਉਹਦੇ ਵਾਸਤੇ ਆਪਣੀ ਆਹੂਤੀ ਵੀ ਪਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਾਣ ਨਾਲ ਕਹਿ ਸਕੀਏ ਵੀ ਅਸੀਂ ਲੁਧਿਆਣਾ ਸ਼ਹਿਰ ਦੇ ਵਸਨੀਕ ਆ ਔਰ ਲੁਧਿਆਣਾ ਸ਼ਹਿਰ ਵਾਕਈ ਇੱਕ ਸਮਾਰਟ ਸਿਟੀ ਹੈ।
ਮੈਮ, ਜਿਹੜਾ ਅ, ਇਹ- ਇਹ ਸਫਾਈ ਅਭਿਆਨ ਚੱਲ ਰਿਹਾ ਹੈ, ਇਸ ਨੂੰ ਲੈ ਕੇ ਕੋਈ ਬਜਟ ਵੀ ਨਵਾਂ ਪਾਸ ਕੀਤਾ ਗਿਆ ਕਿ ਇਹ ਉਹ ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ?
ਧੰਨਵਾਦ ਜੀ। ਆ ਦੇਖੋ ਜੀ, ਇਹ ਆਲਰੇਡੀ ਉਹ ਕਰਮਚਾਰੀ ਨੇ ਜਿਹੜੇ ਪਹਿਲੇ ਤੇ ਵਰਕਆਊਟ ਕਰ ਰਹੇ ਨੇ। ਸੋ ਇਹਨਾਂ ਦਾ ਪ੍ਰੋਪਰ ਇੱਕ ਮੈਪ ਵਰਕ ਤਿਆਰ ਕੀਤਾ ਗਿਆ ਹੈ ਤਾਂ ਜੋ ਵਾਰਡਸ ਦੇ ਵਿੱਚ ਕੰਮ ਕਰਨ ਤੋਂ ਬਾਅਦ ਜਿਹੜੀ ਇਹ ਸਪੈਸ਼ਲ ਮੁਹਿੰਮ ਹੈ ਉਹਦੇ ਵਿੱਚ ਨਾਲ ਕੀਤੀ ਜਾਵੇ। ਇਸ ਦੇ ਨਾਲ ਨਾ ਤਾਂ ਵਾਰਡ ਦੇ ਕੰਮਾਂ ਨੂੰ ਇਫੈਕਟ ਪਏਗਾ ਔਰ ਨਾ ਸਾਨੂੰ ਐਕਸਟਰਾ ਫੰਡਸ ਦੀ ਜ਼ਰੂਰਤ ਹੈ। ਜ਼ਰੂਰਤ ਹੈ ਤਾਂ ਸਿਰਫ ਇੱਕ ਸਾਫ਼ ਨੀਅਤ ਔਰ ਨੀਤੀ ਦੀ, ਜੋ ਲੈ ਕੇ ਅਸੀਂ ਇਹ ਕੰਮ ਚੱਲ ਕਰਾ ਰਹੇ।
ਇੱਥੇ ਪੱਕੇ ਕਰਮਚਾਰੀ ਲਗਾਏ ਜਾਣਗੇ, ਇਸੇ ਤਰੀਕੇ ਸਫਾਈ ਲਗਾਤਾਰ ਚੱਲਦੀ ਰਹੂਗੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਜ਼ੋਨਲ ਕਮਿਸ਼ਨਰ ਸਾਡੇ ਨਾਲ ਨੇ, ਚੀਫ ਸਾਹਿਬ ਨਾਲ ਨੇ, ਤੋਂ ਇਹਨਾਂ ਨੂੰ ਖਾਸ ਹਦਾਇਤ ਦਿੱਤੀ ਗਈ ਹੈ ਵੀ ਇਹ ਜਗ੍ਹਾ ਦੇ ਉੱਤੇ ਇਸੇ ਤਰੀਕੇ ਦੇ ਨਾਲ ਵਿਜ਼ਿਟ ਰਹੇਗੀ ਔਰ ਜ਼ਰੂਰ ਚਾਹਾਂਗੇ ਵੀ ਜਿਹੜਾ ਇਹ ਕੰਮ ਅੱਜ ਇੱਕ ਵਾਰ ਹੋ ਰਿਹਾ ਹੈ, ਰੈਗੂਲਰ ਹੁੰਦਾ ਰਹੇ, ਤਾਂ ਕਿ ਕਦੇ ਇਹ ਵੱਡਾ ਨਜ਼ਰ ਹੀ ਨਾ ਆਵੇ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ ਮੈਮ, ਓਕੇ।